ਮੈਨੂੰ ਇੱਕ ਇਹ ਨਸੀਬ ਹੋਇਆ ਕਿ ਅੱਜ ਤੱਕ
निकलो बाहर मकानों से, निकलो बाहर मकानों से। आओ जी।
सरकारी है, निकलो बाहर मकानों से, निकलो बाहर मकानों से।
ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਬਾਬਾ ਸਾਹਿਬ ਤੁਹਾਡੀ ਨੇਕ ਕਮਾਈ, ਸੁੱਤੀ ਕੌਮ ਜਗਾਈ। ਬਾਬਾ ਸਾਹਿਬ ਤੁਹਾਡੀ ਨੇਕ ਕਮਾਈ।
ਇਹਨਾਂ ਤੋਂ ਉੱਪਰ ਉੱਠ ਕੇ ਆਪਾਂ ਇੱਕ ਐਸਾ ਗੱਠਜੋੜ ਬਣਾਈਏ ਕਿ ਜਿਹਦੇ ਨਾਲ ਸਾਰਿਆਂ ਨੂੰ ਆਪਾਂ ਜਿਹੜੀ ਜ਼ਮੀਨ ਇਹ ਸਾਰੀ ਆਪਣੀ ਲਵਾਰਸ ਪਈ ਹੈ, ਇਹ ਆਪਾਂ ਡਿਵਾਈਡੇਸ਼ਨ ਕੀਤੀ ਜਾ ਸਕੇ। ਕਿਉਂਕਿ ਜਦੋਂ ਅਸੀਂ ਧਰਮਾਂ ਦੀ ਕੋਈ ਗੱਲ ਕਰਦੇ ਹਾਂ ਜਾਂ ਪਾਰਟੀਆਂ ਦੀ ਜਾਂ ਜਾਤੀਆਂ ਦੀ, ਉਦੋਂ ਅਸੀਂ ਡਿਵਾਈਡ ਫਿਰ ਹੋ ਜਾਂਦੇ ਹਾਂ। ਅਸੀਂ ਇਸ ਏਕਤਾ ਰੱਖਣੀ ਹੈ ਔਰ ਹਰ ਬੁਲਾਰਾ ਬੋਲਣ ਲੱਗਾ ਵੀ ਇਹ ਧਿਆਨ ਦੇਵੇ ਕਿ ਮਤਲਬ ਪਾਰਟੀਆਂ ਤੋਂ ਵੱਖ ਰਹਿ ਕੇ ਅਸੀਂ ਆਪਾਂ ਜਿਹੜਾ ਇੱਕ ਟਾਸਕ ਲਿਆ, ਇਹ ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਜਿਹੜੀ ਬਣਾਈ ਹੈ, ਇਹਨੂੰ ਆਪਾਂ ਨੈਸ਼ਨਲ ਪੱਧਰ ਤੇ ਲੈ ਕੇ ਜਾਈਏ। ਪੂਰੀ ਸਟੇਟ ਦੀ ਤਾਂ ਬਣਨੀ ਬਣਨੀ ਹੈ, ਨੈਸ਼ਨਲ ਪੱਧਰ ਦੀ ਹੋਏ ਤੇ।
ਰੌਲਾ ਪਿਆ ਸੀ ਸਾਰੀ ਦੁਨੀਆ ਖਿਲਾਫ। ਮੈਂ ਪੁਲਿਸ ਮਹਿਕਮੇ 'ਚ ਹੁੰਦਿਆਂ ਵੀ ਹਰਾ ਨਾਰਾ ਮਾਰਦਾ ਸੀ ਵੀ ਤੁਸੀਂ ਧੱਕਾ ਕਰ ਰਹੇ ਹੋ, ਸਾਨੂੰ ਇਕੱਠੇ ਹੋਣ ਦੀ ਲੋੜ ਹੈ। ਮੈਂ ਗੱਲ ਕਰ ਲਵਾਂ ਸਰਦਾਰ ਸਿਮਰਨਜੀਤ ਸਿੰਘ ਮਾਨ ਦੀ ਤੇ ਬਾਬੂ ਕਾਂਸ਼ੀ ਰਾਮ ਦੀ। ਇਹ ਦੋਨੇ ਐਮਪੀ ਸੀ, ਮੈਂਬਰ ਆਫ ਪਾਰਲੀਮੈਂਟ ਸੀ ਤੇ ਇਹਨਾਂ ਦਾ ਭਰਾਵਾਂ ਨਾਲ ਵੱਲ ਪਿਆਰ ਸੀ। ਇਕੱਠੇ ਖਾ ਚਾਹ ਪਾਣੀ ਪੀਂਦੇ, ਜਦੋਂ ਬ੍ਰੇਕ ਹੁੰਦੀ ਸੀ ਇਕੱਠੇ ਗੱਲਾਂ ਬਾਤਾਂ ਕਰਦੇ ਸੀ, ਇਕੱਠੇ ਹੀ ਖਾਣਾ ਖਾਂਦੇ ਸੀ ਤੇ ਆਪਦੇ ਵਿਚਾਰ ਸਾਂਝੇ ਕਰਦੇ ਸੀ। ਆਪਣੇ ਤੌਰ ਤੇ ਸਕੇ ਭਰਾਵਾਂ ਤੌਰ ਤੇ ਹੋ ਰਹੇ ਆ। ਜਦੋਂ ਕਾਂਸ਼ੀ ਰਾਮ ਜੀ ਬਿਮਾਰ ਸੀ, ਉਦੋਂ ਵੀ ਮਾਨ ਸਾਹਿਬ ਉਹਨਾਂ ਦਾ ਪਤਾ ਲੈਣ ਗਏ। ਇਹ ਸਾਨੂੰ ਵੇਖਣਾ ਚਾਹੀਦਾ ਹੈ ਕਿ ਸਾਡੀ ਸਾਡੀ ਬਾਂਹ ਕੌਣ ਫੜਦਾ, ਸਾਡੇ ਨਾਲ ਹਮਦਰਦੀ ਕੌਣ ਜ਼ਾਹਰ ਕਰਦਾ ਹੈ। ਅੱਗੇ ਮੈਂ ਗੱਲ ਕਰ ਲਵਾਂ ਸਰਦਾਰ ਸਿਮਰਨਜੀਤ ਸਿੰਘ ਮਾਨ ਜੋ ਪਾਰਲੀਮੈਂਟ 'ਚ ਬੋਲਿਆ, ਯੂਟਿਊਬ ਤੇ ਕੱਢ ਕੇ ਵੇਖ ਲਓ, ਉਹਨੇ ਬੋਲਿਆ ਵੀ ਰੰਗਰੇਟੇ ਸਿੱਖਾਂ ਦੀ, ਕੱਲਾ ਨਾਂ ਰੰਗਰੇਟੇ ਸਿੱਖਾਂ ਦਾ ਲਿਆ ਉਹਨੇ, ਵੀ ਪੰਜਾਬ ਦੇ ਵਿੱਚ ਬੜੀ ਪਤਲੀ ਹਾਲਤ ਹੈ, ਉਹ ਆਰਥਿਕ ਪੱਖੋਂ ਵੀ ਕਮਜ਼ੋਰ ਹੈ, ਧਾਰਮਿਕ ਪੱਖੋਂ ਵੀ ਕਮਜ਼ੋਰ ਹੁੰਦੇ ਆ, ਕਿ ਉਹਨਾਂ ਦੀ ਕੋਈ ਬੁਲਾਰਾ ਨਹੀਂ ਭੇਜਦੇ, ਕੋਈ ਪ੍ਰਚਾਰਕ ਨਹੀਂ ਭੇਜਦੇ ਤੇ ਉਹਨਾਂ ਨਾਲ ਥਾਂ ਥਾਂ ਤੇ ਵਿਤਕਰਾ ਕੀਤਾ ਜਾਂਦਾ ਹੈ। ਪਝੱਤਰ ਸਾਲ ਹੋ ਗਏ ਦੇਸ਼ ਆਜ਼ਾਦ ਹੋਏ ਨੂੰ, ਤੁਹਾਡਾ ਅਜੇ ਤੱਕ ਕੋਈ ਚੀਫ ਰਿਟਾਇਰ ਨਹੀਂ ਹੋਇਆ। ਸਾਡੇ ਨੌਜਵਾਨ ਸਾਡੇ ਭਰੱਪੇ ਦੇ ਵਿੱਚੋਂ ਆਈਪੀਐਸ ਤਾਂ ਕਰ ਗਏ, ਪਰ ਇਹਨਾਂ ਮਾਂ ਦੇ ਪੁੱਤਾਂ ਨੇ ਡੀਜੀਪੀ ਰਿਟਾਇਰ ਨਹੀਂ ਹੋਣ ਤੱਕ ਕੋਈ। ਸਾਡੇ ਬੱਚੇ ਕਮਿਸ਼ਨ ਮਾਰ ਗਏ ਮਿਲਟਰੀ ਦੇ ਵਿੱਚ, ਪਰ chief of the army staff ਅਜੇ ਤੱਕ ਨਹੀਂ ਹੋਣ ਦਿੱਤਾ। ਸਾਡੇ ਬੱਚੇ ਆਈਏਐਸ ਕਰ ਗਏ, ਪਰ ਚੀਫ ਸੈਕਟਰੀ ਕੋਈ ਨਹੀਂ ਰਿਟਾਇਰ ਹੋਣ ਦਿੱਤਾ।
ਹੀਰ।
ਬੁਲਾਰਿਆਂ ਨੇ ਦੱਸਿਆ ਕਿ ਆਪਾਂ ਜਿਹੜੀ ਲੜਾਈ ਸ਼ੁਰੂ ਕਰ ਰਹੇ ਆ, ਇਹਦੇ ਵਾਸਤੇ ਆਪਾਂ ਨੂੰ ਵੱਡੀ ਤਾਦਾਦ ਦੇ ਵਿੱਚ ਸਾਡੇ ਭੈਣਾਂ ਭਰਾਵਾਂ ਨੂੰ ਇਕੱਠਾ ਕਰਨ ਦੀ ਲੋੜ ਆ। ਮੈਂ ਬਹੁਤ ਸਾਰੇ ਸਾਥੀਆਂ ਨੂੰ, ਜਦੋਂ ਬਾਈ ਜੀ ਹੋਣੀ, ਸਹੋਤਾ ਸਾਹਿਬ ਹੋਣੀ ਮੇਰੇ ਕੋਲੇ ਪਹੁੰਚੇ, ਤਾਂ ਮੈਨੂੰ ਕਹਿੰਦੇ ਵੀ ਆਪਾਂ ਇਸ ਤਰ੍ਹਾਂ ਦੀ ਲੜਾਈ ਲੜਨੀ ਹੈ ਕਿ ਆਪਾਂ ਜਿਹੜੀ ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਬਣਾਈ ਆ ਤੇ ਆਪਾਂ ਇਸ ਕਮੇਟੀ ਨੂੰ ਮਜ਼ਬੂਤ ਕਰਕੇ ਪੂਰੇ ਫਰੀਦਕੋਟ ਜ਼ਿਲ੍ਹੇ ਦੇ ਪਿੰਡਾਂ ਵਿੱਚ ਜਾਈਏ, ਆਪਾਂ ਆਪਣੇ ਭੈਣਾਂ ਭਰਾਵਾਂ ਨੂੰ ਇੱਕ ਅਪੀਲ ਕਰੀਏ ਕਿ ਆਓ ਆਪਾਂ ਇਹ ਲੜਾਈ ਲੜੀਏ ਤੇ ਆਪਾਂ ਜਿਹੜੀ ਜ਼ਮੀਨ ਪ੍ਰਾਪਤੀ ਕਰੀਏ।
ਪਰ ਉਹਦੇ ਤੇ ਜਿਹੜਾ ਸੁਪਰੀਮ ਕੋਰਟ ਨੇ ਪਹਿਲਾਂ ਉਹਦੇ ਤੇ ਇੱਕ ਟਰਸਟ ਸੀਗਾ ਚੱਲਦਾ ਰਾਜੇ ਦਾ, ਜਿਹੜਾ ਉਹ ਫੇਕ ਆ, ਜਿਹੜਾ ਸੁਪਰੀਮ ਕੋਰਟ ਨੇ ਫੇਕ ਕਹਿਤਾ ਵੀ ਉਹ ਟਰਸਟ ਫੇਕ ਆ, ਕਿਉਂਕਿ ਜਿਹੜਾ ਲੈਂਡ ਸੀਲਿੰਗ ਐਕਟ ਆ ਉੱਨੀ ਸੌ ਬਹੱਤਰ, ਉਹਦੇ ਵਿੱਚ ਅਸੀਂ ਕਿਸੇ ਟਰਸਟ ਦੀ ਜਾਂ ਕਿਸੇ ਗੁਰਦੁਆਰੇ ਦੀ ਜਾਂ ਜਿਹੜੀ ਕੋਈ ਬਾਗਬਾਨੀ ਦੀ ਜ਼ਮੀਨ ਆ, ਉਹਦੇ ਵਿੱਚ ਥੋੜਾ ਜਿਹਾ ਮਤਲਬ ਕਿ ਕਬਜ਼ਾ ਜਾਂ ਕੋਈ ਉਹ ਵੰਡ ਦੇ ਵਿੱਚ ਪ੍ਰੋਬਲਮ ਹੁੰਦੀ ਆ ਵੀ ਉਹ ਅਸੀਂ ਨਹੀਂ ਵੰਡ ਸਕਦੇ। ਪਰ ਜਿਹੜੀ ਬੇਆਬਾਦ ਜ਼ਮੀਨ ਪਈ ਆ, ਜਦੋਂ ਟਰਸਟ ਭੰਗ ਹੋ ਗਿਆ, ਰਾਜਾ ਦੇ ਕਾਨੂੰਨ ਮੁਤਾਬਕ ਜਿਹੜਾ ਉਹ ਸਾਢੇ ਸਤਾਰਾਂ ਏਕੜ ਜਿਹੜਾ ਜ਼ਮੀਨ ਆ, ਉਹ ਮਾਲਕੀ ਦਾ ਹੱਕ ਆ ਵੀ ਇੱਕ ਪਰਿਵਾਰ ਰੱਖ ਸਕਦਾ, ਨਾ ਕਿ ਇੱਕ ਬੰਦਾ। ਮਤਲਬ ਕਿ ਇੱਕ ਪਰਿਵਾਰ ਦੇ ਪੰਜ ਜੀ ਜਿਹੜੇ ਆ, ਉਹ ਸਾਢੇ ਸਤਾਰਾਂ ਏਕੜ ਕਾਨੂੰਨ ਦੇ ਮੁਤਾਬਕ ਉਹ ਜ਼ਮੀਨ ਰੱਖ ਸਕਦੇ ਆ, ਲੈਂਡ ਸੀਲਿੰਗ ਐਕਟ ਉੱਨੀ ਸੌ ਬਹੱਤਰ ਦੇ ਮੁਤਾਬਕ। ਪਰ ਸਾਡੇ ਜਿਹੜਾ ਅਸੀਂ ਵੇਖਿਆ ਫਰੀਦਕੋਟ ਜ਼ਿਲ੍ਹੇ ਦੇ ਵਿੱਚ ਰਾਜਾ ਦੀ ਸਾਢੇ ਸੱਤ ਹਜ਼ਾਰ ਏਕੜ ਤੋਂ ਇੱਥੇ ਫਰੀਦਕੋਟ ਦੇ ਬੀੜ ਸਿੱਖਾਂ ਵਾਲਾ ਜਿਹੜਾ ਬੀੜ ਆ, ਬੀੜ ਘਗਿਆਣਾ ਤਾਂ ਹੋਰ ਜਿਹਦੇ ਵੀ ਇਧਰ ਬੀੜ ਚਹਿਲ ਆ, ਲਗਭਗ ਸਾਢੇ ਸੱਤ ਸੱਤ ਹਜ਼ਾਰ ਏਕੜ ਦੇ ਜ਼ਮੀਨ ਜਿਹੜੀ ਇਹ ਪਈ ਆ। ਪਰ ਸਾਥੀਓ, ਇਹ ਜਿਹੜੀ ਜ਼ਮੀਨ ਆ, ਅਸੀਂ ਮੰਗ ਕਰ ਲਈਏ ਵੀ ਸਾਡੀ ਜਿਹੜੀ ਜ਼ਮੀਨ ਆ, ਅਸੀਂ ਜੇ ਆਪਾਂ ਕਹਿੰਦੇ ਇਕੱਲੇ ਇੱਥੇ ਨਾਅਰੇ ਮਾਰਦੇ ਰਵਾਂਗੇ ਇਕੱਠੇ ਹੋ ਕੇ ਵੀ ਸਰਕਾਰਾਂ ਜ਼ਮੀਨ ਵੰਡੇ, ਤੇ ਇਹ ਕਿਸੇ ਨੇ ਨਹੀਂ ਦੇਣੀ। ਸਾਨੂੰ ਖੈਰਾਤ ਦੇ ਵਿੱਚ ਜ਼ਮੀਨ ਨਹੀਂ ਇਸ ਤਰ੍ਹਾਂ ਮਿਲਦੀ ਸਾਥੀਓ। ਇਹ ਤਾਂ ਸਾਨੂੰ ਜੇ ਜ਼ਮੀਨ ਲੈਣੀ ਆ, ਪ੍ਰਾਪਤ ਕਰਨੀ ਜ਼ਮੀਨ, ਤਾਂ ਸਾਨੂੰ ਆਪਣੇ ਹੱਕਾਂ ਦੇ ਲਈ ਸਾਨੂੰ ਜਿਹੜਾ ਉਹ ਅੱਗੇ ਆਉਣਾ ਪਊਗਾ, ਲੜਨਾ ਪਊਗਾ ਇਹਨਾਂ ਸਰਮਾਏਦਾਰੀਆਂ ਦੇ ਨਾਲ। ਕਿਉਂਕਿ ਜਿਵੇਂ ਪਿੱਛੇ ਜੇ ਆਪਾਂ ਨੂੰ ਪਤਾ ਸੰਗਰੂਰ ਮਜ਼ਦੂਰਾਂ ਨੇ ਜਿਹੜਾ ਨੌ ਸੌ ਸਤਾਈ ਏਕੜ ਜ਼ਮੀਨ ਤੇ ਜਿਹੜਾ ਬੇਚਰਾਗ ਉਹ ਪਿੰਡ ਸੀ, ਉੱਥੇ ਦੀਵਾ ਬਾਲ ਕੇ ਦੱਸਤਾ ਉੱਥੇ ਵੀ ਅਸੀਂ ਭਾਈ ਜਿਹੜੇ ਇਸ ਜ਼ਮੀਨ ਦੇ ਅਸਲੀ ਮਾਲਕ ਅਸੀਂ ਆ, ਜਿਹੜੇ ਬੇਜ਼ਮੀਨੇ ਲੋਕ ਆ। ਪਰ ਸਾਥੀਓ, ਜੇ ਇੱਥੇ ਵੀ ਆਪਾਂ ਇਸੇ ਤਰ੍ਹਾਂ ਚੁੱਪ ਰਹੇ ਤਾਂ ਅਸੀਂ ਸਰਕਾਰ ਦੇ ਨਾਲ, ਕਿਉਂਕਿ ਸਰਕਾਰਾਂ ਨੂੰ ਚਾਹੀਦੀ ਆ ਫੰਡ, ਫੰਡ ਸਾਡੇ ਤੋਂ ਦਿੱਤੀ ਨਹੀਂ ਜਾ ਰਹੀ। ਉਹਨਾਂ ਨੇ ਕੀ ਕਰਨਾ, ਜਿਹੜਾ ਉਹ ਸਾਰਾ ਸਿਸਟਮ ਆ, ਉਹਨਾਂ ਨੇ ਅਰਬਾਂ ਰੁਪਈਆ ਜਿਹੜਾ ਰਾਜਾ ਨੇ ਤਾਂ ਉਹ ਦੇ ਦੇਣਾ ਤੇ ਉਹਨਾਂ ਨੇ ਸਾਡੀ ਥੋੜ੍ਹਾ ਸੁਣਨੀ ਆ, ਸਾਡੀ ਤਾਂ ਵੋਟਾਂ ਵੇਲੇ।
ਸੋ ਬਾਬਾ ਬੰਦਾ ਸਿੰਘ ਬਹਾਦਰ ਨੇ ਉਦੋਂ ਲੜਾਈਆਂ ਲੜ ਕੇ ਜ਼ਮੀਨਾਂ ਦੀ ਵੰਡ ਕੀਤੀ ਸੀ। ਉਸ ਤੋਂ ਬਾਅਦ ਉੱਨੀ ਸੌ ਚੌਂਹਠ ਦੇ ਵਿੱਚ ਫੇਰ ਵੰਡ ਹੋਈ ਜ਼ਮੀਨਾਂ ਦੀ, ਪਰ ਉਹ ਜਿਹੜੇ ਸਾਡੇ ਕੁਝ ਉਸ ਸਮੇਂ ਦੇ ਜਾਗਰੂਕ ਲੋਕ ਸੀ, ਉਹਨਾਂ ਨੇ ਵਿਰੋਧ ਕੀਤਾ। ਉਸ ਤੋਂ ਬਾਅਦ ਉੱਨੀ ਸੌ ਬਹੱਤਰ ਦੇ ਵਿੱਚ ਲੈਂਡ ਲੈਂਡ ਸੀਲਿੰਗ ਜੋ ਐਕਟ ਬਹੱਤਰ ਦੇ ਵਿੱਚ ਲਾਗੂ ਹੋਇਆ, ਉਹਦੇ ਮੁਤਾਬਕ ਸਾਢੇ ਸਤਾਰਾਂ ਏਕੜ ਜ਼ਮੀਨ ਸਿਰਫ ਇੱਕ ਪਰਿਵਾਰ ਰੱਖ ਸਕਦਾ ਹੈ। ਪਰ ਕੀ ਹੋਇਆ, ਇੱਕ ਇੱਕ ਪਰਿਵਾਰ ਦੇ ਕੋਲੇ ਹਜ਼ਾਰ ਹਜ਼ਾਰ ਏਕੜ ਜ਼ਮੀਨ ਹੈ, ਲੋਕ ਵਾਹ ਰਹੇ ਆ। ਅੱਜ ਜੋ ਅਸੀਂ ਬੇ ਨਾਮੀ ਜ਼ਮੀਨ ਪਈ ਹੈ, ਉਹਦੇ ਤੇ ਜੋ ਤੇਰਾਂ ਤਰੀਕ ਨੂੰ ਵਿਸਾਖੀ ਵਾਲੇ ਦਿਨ ਚਿਰਾਗ ਜਗਾਉਣਾ ਹੈ, ਝੰਡਾ ਚੜਾਉਣਾ ਹੈ, ਸੋ ਉਹ ਵੀ।
ਉਸ ਵਿਸ਼ੇ ਤੇ ਆਪਾਂ ਸਾਰਿਆਂ ਨੇ ਜਿਹੜੀ ਹੈਗੀ ਹੈ ਇਹਦੀ ਚਰਚਾ ਕੀਤੀ ਤੇ ਮੈਂ ਨਾਂ ਲਵਾਂ ਸਾਰਿਆਂ ਦੇ ਤੇ ਮੈਨੂੰ ਲੱਗਦਾ ਨਾਂ ਤੇ ਕਾਫੀ ਟਾਈਮ ਲੱਗ ਜੂਗਾ। ਸਾਰੇ ਤੁਸੀਂ ਜਿੰਨੇ ਹੈਗੇ ਆ ਸਤਿਕਾਰਯੋਗ ਹੈ, ਜਿਹੜੇ ਅੱਜ ਦੀ ਮੀਟਿੰਗ ਦੇ ਵਿੱਚ, ਪਹਿਲੀ ਮੀਟਿੰਗ ਦੇ ਵਿੱਚ ਅਸੀਂ ਆਪਦੀ ਪਕੜ ਬਣਾਉਣ ਵਾਸਤੇ, ਇਹਨੂੰ ਮਜ਼ਬੂਤ ਕਰਨ ਵਾਸਤੇ ਆਪਾਂ ਇਕੱਠੇ ਹੋਏ ਹਾਂ। ਮੇਰੇ ਵੀਰੋ, ਮੇਰਾ ਪਿੰਡ ਬੀੜ ਸਿੱਖਾਂ ਵਾਲਾ ਹੀ ਹੈ। ਉਸੇ ਜਗ੍ਹਾ ਦੇ ਉੱਤੇ ਅਸੀਂ ਲੰਮੇ ਸਮੇਂ ਤੋਂ ਸਾਡੇ ਪਿਓ, ਸਾਡੇ ਦਾਦੇ ਕੁਝ ਸਮਾਂ ਉਸ ਜਗ੍ਹਾ ਦੇ ਉੱਤੇ ਰਹੇ ਆ। ਅਸੀਂ ਸੀਰੀ ਪਾਲੀ ਬਣ ਕੇ ਉੱਥੇ ਕੰਮ ਕੀਤਾ ਹੈ। ਪਰ ਮੇਰੇ ਵੀਰੋ, ਜਦੋਂ ਕਿਸੇ ਚੀਜ਼ ਦੀ ਜਾਗਰਤੀ ਆਉਂਦੀ ਹੈ, ਕਿਤੇ ਨਾ ਕਿਤੇ ਜਾਗ ਲੱਗਦੀ ਹੈ, ਉਦੋਂ ਮਨ ਨੂੰ ਕਿਤੇ ਨਾ ਕਿਤੇ ਅਚਾਨਕ ਹੁੰਦਾ ਵੀ ਅਸੀਂ ਜਾਂ ਸਾਡੇ ਪੁਰਾਣੇ ਬਜ਼ੁਰਗਾਂ ਦੀਆਂ, ਉਹ ਕਿਹੜਾ ਬਜ਼ੁਰਗ ਨਹੀਂ ਜਿਹਦੇ ਨਾਂ ਤੇ ਦਸ ਕਿੱਲੇ ਜਾਂ ਵੀਹ ਕਿੱਲੇ ਸਾਡੇ ਐਸੀ ਕੋਟੇ ਦੀਆਂ ਜਾਂ ਜ਼ਮੀਨਾਂ ਜਾਂ ਸਾਡੇ ਬਜ਼ੁਰਗਾਂ ਦੇ ਨਾਂ ਤੇ ਨਾ ਹੋਣ। ਪਰ ਉਸ ਸਮੇਂ ਦੀ ਜ਼ਮੀਨ ਦੀ ਸਾਡੇ ਲੋਕਾਂ ਨੇ ਪਰਵਾਹ ਨਹੀਂ ਕੀਤੀ। ਜਾਂ ਸਾਡੇ ਬਜ਼ੁਰਗਾਂ ਤੋਂ ਅਸੀਂ ਸੁਣਦੇ ਹਾਂ, ਯਾਰ ਤੁਹਾਡੇ ਬਜ਼ੁਰਗਾਂ ਨੇ ਮਣਕ ਜੌਂ ਲਏ ਸੀ ਤੇ ਸਾਨੂੰ ਕਿੱਲਾ ਜ਼ਮੀਨ ਦਾ ਦਿੱਤਾ ਸੀ। ਤੁਹਾਡੇ ਬਜ਼ੁਰਗਾਂ ਨੇ ਯਾਰ ਸਾਨੂੰ, ਸਾਡੇ ਬਜ਼ੁਰਗ ਦੱਸਦੇ ਆ, ਖੱਚਰ ਸਾਡਾ ਪੁਰਾਣਾ ਪਿੰਡ ਆ, ਉੱਥੋਂ ਦੇ ਕਿਸੇ ਐਮ ਐਲ ਏ ਦੀ ਸਾਡੇ ਬਜ਼ੁਰਗਾਂ ਦੀ ਉੱਥੇ ਚਾਲੀ ਤੇ ਪੰਜਾਹ ਕਿੱਲੇ ਜ਼ਮੀਨ ਪਈ ਹੈ ਤੇ ਉਸ ਐਮ ਐਲ ਏ ਨੂੰ ਸਾਡੇ ਬਜ਼ੁਰਗਾਂ ਨੇ ਰਿਸ਼ਤਾ ਕਰਾਤਾ। ਰਿਸ਼ਤਾ ਕਰਾ ਕੇ ਤੇ ਉਹ ਐਮ ਐਲ ਏ ਜਿਹੜਾ ਉੱਥੋਂ ਦਾ ਸੀ, ਉਹ ਸਾਡੇ ਜਿਹਦਾ ਰਿਸ਼ਤਾ ਕਰਾਇਆ ਸੀ ਉਹਨੂੰ ਤੰਗ ਕਰਿਆ ਕਰੇ, ਪਰੇਸ਼ਾਨ ਕਰਿਆ ਕਰੇ। ਮਤਲਬ ਉਹਨੇ ਅੰਦਰ ਆਪਦੀ ਇੱਕ ਰਣਨੀਤੀ ਬਣਾ ਲਈ। ਜਦੋਂ ਰਣਨੀਤੀ ਬਣਾ ਲਈ, ਫਿਰ ਦੱਸਿਆ ਕਰਨ ਲੋਕ ਵੀ ਉਹ ਲੜ ਕੇ ਤੇ ਉੱਥੇ ਜਾ ਵੜਿਆ ਕਰੇ ਸਾਡੇ ਬਜ਼ੁਰਗਾਂ ਕੋਲੇ, ਸਾਨੂੰ ਐਂ ਕਹਿੰਦਾ, ਮੈਨੂੰ ਐਂ ਕਹਿੰਦਾ, ਉਹ ਜ਼ਮੀਨ ਸਾਡੇ ਨਾਂ ਲਵਾ ਦਿਓ। ਤੇ ਸਾਡੇ ਬਜ਼ੁਰਗਾਂ ਨੇ ਉਹਦਾ ਨਾਂ ਲੈ ਕੇ ਤੇ ਸਾਰੇ ਉਹਨਾਂ ਦੇ ਨਾਂ ਜ਼ਮੀਨ ਲਵਾਤੀ।
ਇਸ ਕਰਕੇ ਵੀਰੋ, ਕੁਝ ਅਨਪੜ੍ਹਤਾ ਤੇ ਕੁਝ ਸਾਡੇ ਸਮਾਜ ਦੇ ਲੋਕ ਇਹਨਾਂ ਜ਼ਮੀਨਾਂ ਨੂੰ ਚੰਗੀਆਂ ਨਹੀਂ ਸਮਝਦੇ ਰਹੇ ਤੇ ਮਣ ਮਣ ਜੌਆਂ 'ਚ ਮਣ ਮਣ ਕਣਕ ਲੈ ਕੇ ਵੇਚਤੀਆਂ। ਤੇ ਅੱਜ ਜਿਹੜੀ ਹੁਣ ਗੱਲ ਕਰ ਰਹੇ ਸੀ ਅਸੀਂ ਵੀ ਅਸੀਂ ਇਹ ਸਿਆਸੀ ਗੱਲ ਨਹੀਂ ਕਰਨੀ, ਅਸੀਂ ਸਿਆਸੀ ਨਹੀਂ ਬਣਨਾ, ਤੇ ਬਾਬਾ ਸਾਹਿਬ ਦਾ ਸੰਵਿਧਾਨ ਤਾਂ ਸਾਰਾ ਹੀ ਸਿਆਸੀ ਹੈ, ਉਹਨੇ ਤਾਂ ਗੱਲ ਹੀ ਸਿਆਸਤ ਤੇ ਕੀਤੀ। ਅਸੀਂ ਇਹੋ ਜਿਹੀਆਂ ਮੀਟਿੰਗਾਂ ਕਰਕੇ, ਭਾਵੇਂ ਜੋ ਕਾਮਰੇਡ ਹੋਣ ਭਾਵੇਂ ਹੋਰ ਕੋਈ ਹੋਵੇ, ਚੰਗੀ ਸੋਚ ਦੇ ਵਿਅਕਤੀ ਹਰ ਕਾਮਰੇਡੀ ਦੇ ਵਿੱਚ ਵੀ ਬੈਠੇ ਹੈ, ਸਿਆਸਤ ਸਿਆਸੀ ਦੇ ਵਿੱਚ ਵੀ ਬੈਠੇ ਹੈ, ਜਿਹੜੇ ਸਮਾਜ ਦਾ ਦਰਦ ਸਮਝਦੇ ਹੈ। ਪਰ ਇਹ ਗੱਲ ਸਾਨੂੰ ਨਹੀਂ ਕਹਿਣੀ ਚਾਹੀਦੀ ਵੀ ਅਸੀਂ ਸਿਆਸੀ। ਜੇ ਤੁਸੀਂ ਸਿਆਸੀ ਨਹੀਂ ਕਹਿੰਦੇ ਆਪਣੇ ਆਪ ਨੂੰ, ਸਮਝ ਲਓ ਤੁਸੀਂ ਬਾਬਾ ਸਾਹਿਬ ਦੇ ਸੰਵਿਧਾਨ ਨੂੰ, ਲੋਕਾਂ ਨੂੰ ਧੋਖਾ ਦੇ ਰਹੇ ਹੋ। ਇਹਦਾ ਮਤਲਬ ਅਸੀਂ ਕਹਿ ਰਹੇ ਹਾਂ ਵੀ ਅਸੀਂ ਸਿਆਸੀ ਨਹੀਂ ਕਰਨਾ, ਸਿਆਸੀ ਤੁਹਾਨੂੰ ਬੋਲਣ ਨਹੀਂ ਦੇਣਾ, ਸਿਆਸੀ ਕਿਸੇ ਨੂੰ ਗੱਲ ਨਹੀਂ ਕਰਨ ਦੇਣੀ। ਫਿਰ ਤੁਹਾਡਾ ਕੰਮ ਹੈ ਵੀ ਅਸੀਂ ਉਹਨਾਂ ਦੋ ਪਰਸੈਂਟ ਲੋਕਾਂ ਕੋਲੇ ਆਪਦਾ ਰਾਜ ਭਾਗ ਰੱਖੀਏ। ਅੱਜ ਵੀ ਅੱਸੀ ਪਰਸੈਂਟ ਲੋਕ ਜਿਹੜੇ ਹੈਗੇ ਆ ਉਹ ਗੈਰ ਸਿਆਸੀ ਹੈ, ਉਹਨਾਂ ਨੇ ਸਿਆਸੀ ਵਾਲੀ ਗੱਲ ਹੀ ਨਹੀਂ ਕਰਨੀ। ਤੇ ਦੋ ਪਰਸੈਂਟ ਲੋਕ ਜਿਨ੍ਹਾਂ ਨੂੰ ਅਸੀਂ ਘੜਾਮ ਚੌਧਰੀ ਵੀ ਕਹਿ ਦਿੰਦੇ ਆ, ਤਿਹੱਤਰ ਸਾਲ ਹੋ ਗਏ ਰਾਜ ਉਹਨਾਂ ਕੋਲ ਹੀ ਆ, ਮੁੱਖ ਮੰਤਰੀ ਉਹਨਾਂ ਦਾ ਹੀ ਬਣਦਾ, ਉਹਨਾਂ ਦਾ ਹੀ ਬਣਦਾ ਨਾ। ਆ ਗੁਰਦੁਆਰਾ ਸਾਹਿਬ ਜੀ ਦੇਖ ਲਓ, ਸਾਡੇ ਜਥੇਦਾਰ ਜੀ ਨੇ ਗੱਲ ਕਹੀ ਸੀ ਵੀ ਸਾਡੇ ਲੋਕਾਂ ਨੂੰ ਕੋਈ ਗੁਰਦੁਆਰਿਆਂ 'ਚ ਨਹੀਂ ਵੜਨ ਦਿੰਦਾ। ਇਹ ਵੀ ਸਾਡੇ 'ਚ ਕਮੀ ਹੈ। ਗੁਰਦੁਆਰੇ ਵੀ ਸਾਡੇ ਬਜ਼ੁਰਗਾਂ ਦੇ ਆ। ਗੱਲ ਕਰ ਲਓ ਹਰੀ ਸਿੰਘ ਨਲੂਏ ਦੀ, ਗੱਲ ਕਰ ਲਓ ਵੀਰ ਸਿੰਘ ਧੀਰ ਸਿੰਘ ਦੀ, ਗੱਲ ਕਰ ਲਓ ਸੁੱਖਾ ਸਿੰਘ ਮੁਮਤਾਜ਼ ਸਿੰਘ ਦੀ, ਗੱਲ ਕਰ ਲਓ ਮਾਈ ਭਾਗੋ ਦੀ, ਗੱਲ ਕਰ ਲਓ ਬਾਬਾ ਦੀਪ ਸਿੰਘ ਦੀ, ਗੱਲ ਕਰ ਲਓ ਬਾਬਾ ਬੁੱਢਾ ਜੀ ਦੀ। ਕਿਹੜੇ ਕਿਹੜੇ ਮਜਬੀ ਸਿੱਖ ਨੂੰ ਸੁਣੋ ਤੇ ਅੱਜ ਹੈ ਕਿਹਨਾਂ ਕੋਲੇ? ਜਿਨ੍ਹਾਂ ਨੂੰ ਦਸਵੇਂ ਪਾਤਸ਼ਾਹ ਨੇ ਤੁਰ ਪਿਆ, ਉਹਨਾਂ ਨੇ ਕਿਹਾ ਸੀ ਇਹਨਾਂ ਨੂੰ ਮੂੰਹ ਨਾ ਲਾਇਓ, ਕਿਹਾ ਸੀ ਨਾ ਜਿਹੜੇ ਮੇਰੇ ਨਹੀਂ ਬਣੇ ਉਹ ਤੁਹਾਡੇ ਨਹੀਂ ਬਣਨੇ। ਉਹਨਾਂ ਨੇ ਕਿਹਾ ਸੀ ਨਾ, ਤੁਸੀਂ ਉਹ ਬਾਈ ਢਾਲ ਦੇ ਰਾਜਾ ਨਾਲ ਲੜਦੇ ਰਹੇ, ਸਾਡੇ ਬਜ਼ੁਰਗ ਉਹਨਾਂ ਦੇ ਨਾਲ ਮੋਢੇ ਦਸਵੇਂ ਪਾਤਸ਼ਾਹ ਦੇ ਨਾਲ ਖੜੇ ਰਹੇ, ਤੇ ਜਿਹੜੇ ਉਹ ਲੋਕ ਸਾਡੀਆਂ ਮਗਰੋਂ ਜ਼ਮੀਨਾਂ ਸਿਰ ਸਾਡੇ ਘਰ ਰੁੜਦੇ ਰਹੇ। ਉਦੋਂ ਬਾਈ ਢਾਲ ਦੇ ਰਾਜੇ ਘੱਟ ਸੀ, ਘੱਟ ਸੀ ਨਾ, ਤੇ ਹੁਣ ਹਰੇਕ ਪਿੰਡ ਦੇ ਵਿੱਚ ਬਾਈ ਢਾਲ ਦੇ ਰਾਜੇ ਬੈਠੇ ਆ, ਬੈਠੇ ਕਿ ਨਹੀਂ ਬੈਠੇ? ਤੇ ਉਹਨਾਂ ਬਾਈ ਢਾਲ ਦੇ ਰਾਜਿਆਂ ਨੂੰ ਤੁਸੀਂ ਵੋਟਾਂ ਪਾਉਣੇ ਹੋ, ਉਹਨਾਂ ਬਾਈ ਢਾਲ ਦੇ ਰਾਜਿਆਂ ਨਾਲ ਮੋਢੇ ਨਾਲ ਮੋਢਾ ਲਾ ਕੇ ਚੱਲਦੇ ਹੋ, ਚੱਲਦੇ ਕਿ ਨਹੀਂ ਚੱਲਦੇ? ਤੇ ਜੇ ਆਪਾਂ ਇਸ ਚੀਜ਼ ਨੂੰ ਕਵਾਂਗੇ ਵੀ ਤੁਸੀਂ ਸਿਆਸੀ ਗੱਲ ਨਾ ਕਰੋ, ਤਾਂ ਫਿਰ ਨਾ ਤੁਹਾਡੇ ਹੱਥ 'ਚ ਜ਼ਮੀਨ ਆਉਣੀ ਹੈ, ਨਾ ਤੁਹਾਡੇ ਹੱਥ 'ਚ ਰਾਜ ਆਉਣਾ ਹੈ, ਨਾ ਤੁਹਾਡੇ ਹੱਥ 'ਚ ਤਖਤ ਤਾਜ ਆਉਣਾ, ਕੁਛ ਨਹੀਂ ਆਉਣਾ। ਇਸੇ ਤਰ੍ਹਾਂ ਹੀ ਮੈਂ ਇੱਕ ਮੀਟਿੰਗ ਬਹੁਤ ਵੱਡੀ ਸਾਰੀ, ਤੇ ਉੱਥੇ ਬੋਲੀ ਜਾਵਾਂ ਤੇ ਉੱਥੇ ਕੁਛ ਬੀਬੀਆਂ ਉੱਠ ਖੜੀਆਂ, ਕੁਛ ਬੰਦੇ ਉੱਠ ਖੜੇ। ਕਹਿੰਦੇ ਜੀ ਦੇਖੋ ਕਿਸਾਨ ਸਾਰਾ ਕੁਛ ਉਹਨਾਂ ਕੋਲੇ, ਕਣਕ ਉਹਨਾਂ ਕੋਲੇ, ਜ਼ਮੀਨਾਂ ਉਹਨਾਂ ਕੋਲੇ, ਪੈਸਾ ਉਹਨਾਂ ਕੋਲੇ, ਉਹ ਫਿਰ ਵੀ ਰੌਲਾ ਪਾਉਂਦੇ ਸੀ ਭੁੱਖੇ ਮਰ ਗਏ ਜੀ, ਭੁੱਖੇ ਮਰ ਗਏ। ਤੇ ਮੈਂ ਕਿਹਾ ਮੈਂ ਤਾਂ ਕਿਸਾਨਾਂ ਨੂੰ ਚੰਗੇ ਕਹਿੰਦਾ, ਉਹ ਰੱਜੇ ਹੋਏ ਵੀ ਰੌਲਾ ਪਾਉਂਦੇ, ਤੁਸੀਂ ਭੁੱਖੇ ਮਰਦੇ ਵੀ ਰੌਲਾ ਨਹੀਂ ਪਾਉਂਦੇ ਯਾਰ, ਤੁਹਾਡੇ ਕੋਲੇ ਕੁਛ ਨਹੀਂ, ਤੁਸੀਂ ਤਾਂ ਵੀ ਨਹੀਂ ਰੌਲਾ ਪਾਉਂਦੇ। ਚੰਗੀ ਗੱਲ ਆ, ਰੌਲਾ ਪਾਉਂਦੇ ਆ, ਉਹ ਮੰਗਦੇ ਆ ਕੋਈ ਨਾ ਕੋਈ, ਫੇਰ ਵੀ ਮੰਗਦੇ ਆ। ਤੁਸੀਂ ਦੱਸੋ ਕੀ ਮੰਗਦੇ ਆ? ਸਾਡੀ ਕਣਕ ਨਹੀਂ ਆਈ ਅਜੇ ਤੱਕ, ਮੇਰੀ ਪੈਨਸ਼ਨ ਨਹੀਂ ਲੱਗੀ ਅਜੇ ਤੱਕ। ਸਾਡੇ ਸਮਾਜ ਦੀ ਜਿੰਨਾ ਚਿਰ ਅਸੀਂ ਸੋਚ ਨੂੰ ਚੰਗੀ ਨਹੀਂ ਬਣਾ ਸਕਦੇ। ਹਾਂ, ਚੱਕ ਦੀ ਗੱਲ ਕੀਤੀ ਸਾਡੇ ਸਾਥੀਆਂ ਨੇ, ਵਿਸ਼ਵ ਨੂੰ ਸਾਡੇ ਸਾਥੀ ਕਮੈਂਟ ਕਰਕੇ ਗਏ ਕਿ ਕਿਤੇ ਨਾ ਕਿਤੇ ਕੰਪਰੋਮਾਈਜ਼ ਹੈ। ਕੰਪਰੋਮਾਈਜ਼ ਤਾਂ ਰਾਤ ਦੇ ਬਾਰਾਂ ਵਜੇ ਹੋ ਗਈ ਸੀ, ਰਾਤ ਦੇ ਬਾਰਾਂ ਵਜੇ ਕੰਪਰੋਮਾਈਜ਼ ਹੋ ਗਈ। ਰਾਤ ਦੇ ਬਾਰਾਂ ਵਜੇ ਕਿਹੜੀਆਂ ਅਦਾਲਤਾਂ ਲੱਗਦੀਆਂ, ਕਿਹੜੇ ਫੈਸਲੇ ਬਹਿੰਦੇ ਆ, ਦੱਸੋ। ਇਸ ਕਰਕੇ ਕੁਝ ਲੋਕਾਂ ਨੂੰ ਸਾਨੂੰ ਉਹਦੇ ਵਿੱਚ ਆਸ਼ ਐਸ ਸੰਘਰਸ਼ ਦੇ ਵਿੱਚ ਵੀ ਜੇ ਤੁਸੀਂ ਉਹ ਘੜੰਮ ਚੌਧਰੀ ਕੋਈ ਮਾਲ ਵੀ ਉਹਨਾਂ ਕੋਈ ਜ਼ਮੀਨਾਂ ਹੈ ਨਹੀਂ ਜਾਂ ਹੈ ਨਹੀਂ, ਉਹਨੂੰ ਵਾਰ ਵੀ ਲਿਆ ਨਾ ਤੇ ਤੁਹਾਡਾ ਸੰਘਰਸ਼ ਵੀ ਮਿੱਟੀ ਹੋ ਜਾਊਗਾ, ਤੁਹਾਡਾ ਸੰਘਰਸ਼ ਵੀ ਮਿੱਟੀ ਹੋ ਜਾਣਾ ਹੈ। ਇਸ ਕਰਕੇ ਇਹਨਾਂ ਚੀਜ਼ਾਂ ਤੋਂ ਜੇ ਰੰਗਰੇਟਿਆਂ ਦਾ ਸੰਘਰਸ਼ ਹੈ ਤਾਂ ਰੰਗਰੇਟਿਆਂ ਦਾ ਰੱਖੋ। ਤੇ ਕੋਈ ਕਹਿੰਦਾ ਜੀ ਦਲਿਤ ਦਲਿਤ ਸ਼ਬਦ ਮਾੜਾ, ਕੋਈ ਕਹਿੰਦਾ ਜੀ ਐ ਨਹੀਂ ਕਹਿਣਾ ਚਾਹੀਦਾ। ਤੇ ਬਾਬਾ ਸਾਹਿਬ ਨੇ ਰਮਦਾਸੀ, ਸਿੱਖ, ਗਰੀਦੇ, ਵਦੀਲੇ ਸਾਰੇ ਸਮਾਜ ਨੂੰ ਇਕੱਠੇ ਕਰਕੇ ਤੁਹਾਨੂੰ ਉਂਗਲ ਫੇਰਤੀ ਵੀ ਇਹ ਮੇਰਾ ਦਲਿਤ ਸਮਾਜ ਹੈ। ਅੱਜ ਤੁਸੀਂ ਸਾਰਿਆਂ ਦਾ ਨਾਮ ਲਓਗੇ, ਇਹ ਰਮਦਾਸੀਆਂ ਸਿੱਖਾਂ ਦਾ ਮੁੰਡਾ ਜੀ, ਇਹ ਭੰਗੀਆਂ ਦਾ ਮੁੰਡਾ ਜੀ, ਇਹ ਫਲਾਣੇ ਮਜ਼੍ਹਬੀ ਸਿੱਖਾਂ ਦਾ ਮੁੰਡਾ, ਤੁਹਾਡਾ ਨਾਂ ਲੈ ਤੇ ਟਾਈਮ ਖਰਾਬ ਹੋ ਜਾਊਗਾ। ਤੇ ਕਹਿੰਦਾ ਇੱਕੋ ਹੀ ਉਂਗਲ ਘੁਮਾ ਦਿਓ ਬਸ ਵੀ ਇਹ ਮੇਰਾ ਦਲਿਤ ਸਮਾਜ ਹੈ। ਤੇ ਐਸ ਸੀ ਬੀ ਸੀ ਵੀ ਯਾਰ ਬੀਸੀ ਇਹ ਕਹਿਣਾ ਮਾੜਾ ਤੇ ਅੱਜ ਗੁਰਦੁਆਰਾ ਸਾਹਿਬ ਦੀਆਂ ਵੋਟਾਂ ਨਹੀਂ ਪੈਣੀਆਂ ਸੀ ਜੇ ਤੁਸੀਂ ਐਸ ਸੀ ਬੀ ਸੀ ਚ ਨਾ ਹੁੰਦੇ, ਤੇ ਗੁਰਦੁਆਰੇ ਵੀ ਉਹਨਾਂ ਕੋਲ ਲੋਕਾਂ ਨੂੰ ਹੁਣ ਤੁਹਾਡੇ ਬਣਦੇ, ਇੱਕਾ ਦੁੱਕਾ ਬਣਦੇ ਆ ਕਿ ਨਹੀਂ ਬਣਦੇ? ਇਸ ਕਰਕੇ ਮੈਂ ਵੀਰੋ ਤੁਹਾਨੂੰ ਇਹ ਗੱਲ ਕਹਿਣਾ, ਬੇਨਾਮੀਆਂ ਜ਼ਮੀਨਾਂ ਤੁਹਾਡੇ ਬਹੁਤ ਪਈਆਂ ਹੈ, ਪਰ ਤੁਸੀਂ ਨਾਮਦਾਨੀ ਜ਼ਮੀਨਾਂ ਤੁਹਾਡੀਆਂ, ਤੁਸੀਂ ਪੁਰਾਣਾ ਉਹਦਾ ਰਿਕਾਰਡ ਕਢਾਓ, ਤੁਹਾਡੇ ਬਜ਼ੁਰਗਾਂ ਦੇ ਨਾਂ ਜ਼ਮੀਨਾਂ ਕਿੰਨੇ ਕਿਵੇਂ ਬੋਲਦੀਆਂ, ਧੱਕੇ ਨਾਲ ਰੋਕੀਆਂ ਉਹਨਾਂ ਨੇ। ਤੁਸੀਂ ਪੁਰਾਣਾ ਰਿਕਾਰਡ ਆਪਣੋ ਪਿੰਡਾਂ ਪਿੰਡਾਂ ਦਾ ਕਢਾ ਲਓ, ਤੁਹਾਡੇ ਬਜ਼ੁਰਗਾਂ ਦੇ ਨਾਂ ਦੋ ਦੋ ਸੌ ਸੌ ਕਿੱਲਾ, ਦੋ ਦੋ ਸੌ ਕਿੱਲੇ ਤੁਹਾਡੇ ਪਰਿਵਾਰਾਂ ਦੇ ਨਾਂ ਹੋਣਗੇ, ਪਰ ਉਹਨਾਂ ਦੇ ਕਾਬਜ਼ ਹੋਣ। ਉਸ ਜ਼ਮੀਨ ਦਾ ਪੰਦਰਾਂ ਕਿੱਲੇ ਜਿਹੜਾ ਸਾਡਾ ਪਿੰਡ ਆ ਉਹਦੇ ਵਿੱਚ।
ਅੱਜ ਲੈਂਡ ਸੀਲਿੰਗ ਐਕਟ ਦੇ ਮੁਤਾਬਕ ਉੱਨੀ ਸੌ ਬਹੱਤਰ ਦੇ ਵਿੱਚ ਬਣਿਆ ਵੀ ਸਤਾਰਾਂ ਏਕੜ ਤੋਂ ਵੱਧ ਕੋਈ ਜ਼ਮੀਨ ਨਹੀਂ ਰੱਖ ਸਕਦਾ ਗਾ। ਤਾਂ ਜੀਂਦ ਵਾਲੇ ਰਾਜੇ ਦੀ ਨੌ ਸੌ ਸਤਾਈ ਏਕੜ ਜਿਹੜੀ ਜ਼ਮੀਨ ਹੈ, ਉਹਦੇ ਵਿੱਚ ਕਿਸੇ ਕਾਸ਼ਤਕਾਰ ਦਾ ਜਾਂ ਕਿਸੇ ਮਾਲਕੀ ਦਾ ਨਾਮ ਹੈ ਨਹੀਂਗਾ। ਉਹ ਉਹਨਾਂ ਲੋਕਾਂ ਨੇ ਉੱਥੇ ਦੀਵਾ ਜਗਾਇਆ ਬੇਚਰਾਗ ਜ਼ਮੀਨ ਤੇ, ਤਾਂ ਆਉਣ ਵਾਲੀ ਫਸਲ ਹੈ ਜਿਹੜੇ ਉੱਥੋਂ ਦੇ ਮਜ਼ਦੂਰ ਆ ਉਹ ਆਪਣੀ ਬੀਜਣਗੇ। ਠੀਕ ਉਸੇ ਤਰਜ਼ ਤੇ ਸਾਡੇ ਕੋਲੇ ਵੀ ਫਰੀਦਕੋਟ ਸੱਤ ਹਜ਼ਾਰ ਏਕੜ ਜ਼ਮੀਨ ਪਈ ਆ, ਜਿਹਦੇ ਵਿੱਚ ਛੇ ਸੌ ਤੀਹ ਕਿੱਲਿਆਂ ਦਾ ਇੱਕ ਇੱਕ ਟਰਸਟ ਸੀ ਜਿਹੜਾ ਭੰਗ ਹੋ ਚੁੱਕਿਆ ਹੈ। ਕੁਛ ਯੂਨੀਵਰਸਿਟੀ ਨੂੰ ਜ਼ਮੀਨ ਦਿੱਤੀ ਸੀਗੀ, ਉਹਦਾ ਵੀ ਠੇਕਾ ਪੂਰਾ ਹੋ ਗਿਆ, ਇੱਕੀ ਵਿੱਚ ਦਿੱਤੀ ਸੀਗੀ, ਤਾਂ ਹੁਣ ਧੱਕੇ ਨਾਲ ਸਰਕਾਰ ਉਹ ਠੇਕੇ ਤੇ ਦੇ ਰਹੀ ਹੈ। ਤੇ ਇੱਕ ਰਾਜਾ ਸਾਹਿਬ ਦੀ ਬੇਟੀ ਸੀਗੀ, ਉਹਦੀ ਵੀ ਮਾਲਕੀ ਹੈ ਜਿਹੜੀ ਉਹ ਉਹ ਹੈ ਨਹੀਂ ਗੀ, ਉਹਦੀ ਵੀ ਮੌਤ ਹੋ ਚੁੱਕੀ ਹੈ। ਇੱਕ ਰਾਜਾ ਸਾਹਿਬ ਦਾ ਕੋਈ ਚਾਚੇ ਦੇ ਜਿਹੜੇ ਪੋਤਰੇ ਆ, ਉਹ ਇੱਕ ਮਾਲਕੀ ਬੋਲਦੀ ਹੈ ਤੇ ਬਾਕੀ ਹੈ ਜਿਹੜੀ ਉਹ ਬੇਚਰਾਗ ਜ਼ਮੀਨ ਹੈਗੀ ਹੈ, ਜਿੱਥੇ ਅਸੀਂ ਇਹਨਾਂ ਮਜ਼ਦੂਰਾਂ ਨੂੰ ਇੱਕ ਇੱਕ ਕਿੱਲ- ਇੱਕ ਇੱਕ ਕਿੱਲਾ ਜਿਹੜੀ ਆ ਉਹ ਜ਼ਮੀਨ ਵੰਡ ਕੇ ਦੇਵਾਂਗੇ ਜੀ।
ਤੁਹਾਨੂੰ ਕੀ?
ਅੱਜ ਅਸੀਂ ਜ਼ਿਲ੍ਹਾ ਫਰੀਦਕੋਟ ਦੀ ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਵੱਲੋਂ ਇੱਕ ਵਿਸ਼ੇਸ਼ ਮੀਟਿੰਗ ਰੱਖੀ ਸੀ, ਕਿਉਂਕਿ ਅਸੀਂ ਬੇਜ਼ਮੀਨੇ ਲੋਕ ਹਾਂ ਜਿਹੜੇ ਸਾਡੇ ਕੋਲੇ ਰਹਿਣ ਨੂੰ ਵੀ ਪਿੰਡਾਂ 'ਚ ਸ਼ਹਿਰਾਂ 'ਚ ਮਰਲਾ ਮਰਲਾ ਜਗ੍ਹਾ ਹੈ ਔਰ ਅਸੀਂ ਪਸ਼ੂ ਰੱਖਣੇ ਤਾਂ ਦੂਰ ਦੀ ਗੱਲ ਹੈ, ਸਾਡੇ ਘਰਾਂ ਦੇ ਵਿੱਚ ਤਾਂ ਇੰਨੀ ਤੰਗ ਜਗ੍ਹਾ ਹੈ ਕਿ ਕਈ ਕਈ ਪਰਿਵਾਰ ਉਹਨੇ ਥੋੜ੍ਹੇ ਥੋੜ੍ਹੇ ਥਾਂ 'ਚ ਰਹਿ ਰਹੇ ਆ। ਸੋ ਇਹ ਜਿਹੜੀਆਂ ਰਾਜਾ ਮਹਾਰਾਜਾ ਦੀਆਂ ਖੋਹੀਆਂ ਹੋਈਆਂ ਸਾਡੇ ਤੋਂ ਜ਼ਮੀਨਾਂ ਇਕੱਠੀਆਂ ਕੀਤੀਆਂ ਸੀ, ਅਸੀਂ ਉਹਨਾਂ ਨੂੰ ਵਾਪਸੀ ਜੇ ਉਹ ਸਾਡੇ ਪੁਰਖਿਆਂ ਤੋਂ ਖੋਹੀਆਂ ਸੀ, ਅਸੀਂ ਵਾਪਸੀ ਉਹਨਾਂ ਨੂੰ ਆਪਣੇ ਗਰੀਬਾਂ 'ਚ ਵੰਡਣ ਵਾਸਤੇ, ਜਿਵੇਂ ਸੰਗਰੂਰ ਦੇ ਵਿੱਚ ਨੌ ਸੌ ਸਤਾਈ ਏਕੜ ਜ਼ਮੀਨ ਆ ਜਿਹੜੀ ਉਹ ਮਜ਼ਦੂਰਾਂ ਦੇ ਵਿੱਚ ਵੰਡੀ ਗਈ ਹੈ। ਅਸੀਂ ਜ਼ਿਲ੍ਹਾ ਫਰੀਦਕੋਟ ਦੇ ਲਾਗੇ ਜਿਹੜੀ ਰਾਜਾ ਫਰੀਦਕੋਟ ਦੀ ਸੱਤ ਹਜ਼ਾਰ ਏਕੜ ਜ਼ਮੀਨ ਹੈ ਜੋ ਕਿ ਬੇਚਰਾਗ ਪਈ ਹੈ ਔਰ ਉੱਥੇ ਕੁਝ ਧਾੜਵੀ ਲੋਕ ਆ ਜਿਹੜੇ ਨਜਾਇਜ਼ ਧੱਕੇ ਨਾਲ ਫਸਲਾਂ ਬੀਜ ਰਹੇ ਆ, ਬਹੁਤ ਸਾਰੀ ਜ਼ਮੀਨ ਵਿਹਲੀ ਪਈ ਹੈ। ਸੋ ਉਹਨਾਂ ਨੂੰ ਉਹਨਾਂ ਤੇ ਅਸੀਂ ਆਪਣੇ ਗਰੀਬ ਲੋਕਾਂ ਨੂੰ ਜਿਹੜੇ ਕਿਰਤੀ ਮਜ਼ਦੂਰ ਆ, ਜਿਨ੍ਹਾਂ ਕੋਲੇ ਰਹਿਣ ਨੂੰ ਜਗ੍ਹਾ ਨਹੀਂ ਹੈ, ਉਹਨਾਂ ਲੋਕਾਂ ਨੂੰ ਅਸੀਂ ਜਿਹੜਾ ਹੈ ਰਹਿਣ ਬਸੇਰਾ ਬਣਾਉਣ ਵਾਸਤੇ ਘੱਟੋ ਘੱਟ ਰਹਿਣ ਜੋਗੀ ਅਸੀਂ ਕਿੱਲਾ ਕਿੱਲਾ ਜ਼ਮੀਨ ਦਿਵਾਉਣ ਦੇ ਵਿੱਚ ਅੱਜ ਇਹ ਜਿਹੜਾ ਇਕੱਤਰ ਹੋਏ ਸੀ, ਮੀਟਿੰਗ ਕੀਤੀ ਹੈ ਔਰ ਜਲਦੀ ਹੀ ਅਸੀਂ ਅਗਲੇ ਐਤਵਾਰ ਵੀ ਅਸੀਂ ਮੀਟਿੰਗ ਕਰਾਂਗੇ ਤੇਈ ਤਰੀਕ ਨੂੰ ਦਸ ਵਜੇ। ਔਰ ਇਸੇ ਤਰ੍ਹਾਂ ਅਸੀਂ ਤਿੰਨ ਚਾਰ ਮੀਟਿੰਗਾਂ ਲੈ ਕੇ ਮਹੀਨੇ ਸਵਾ ਮਹੀਨੇ ਦੇ ਵਿੱਚ ਕੋਈ ਅਗਲਾ ਪ੍ਰੋਗਰਾਮ ਲੀਕ ਕੇ ਇਹ ਪੰਜ ਹਜ਼ਾਰ ਬੰਦੇ ਨੂੰ ਸਾਡਾ ਟਾਰਗੇਟ ਹੈ ਕਿ ਅਸੀਂ ਇਸ ਸੱਤ ਹਜ਼ਾਰ ਏਕੜ ਜ਼ਮੀਨ ਦੇ ਉੱਤੇ ਕਾਬਜ਼ ਕਰਾਈਏ, ਤਾਂ ਜੋ ਇਹ ਵੀ ਤੇ ਇਹਨਾਂ ਦੇ ਬੱਚੇ ਵੀ ਇੱਕ ਮਾਣ ਮਹਿਸੂਸ ਕਰਨ ਕਿ ਜੋ ਜ਼ਮੀਨ ਜਿਹੜੀ ਸਾਡੀ ਗਵਾਚੀ ਸੀ ਜਾਂ ਸਾਡੇ ਰਹਿਣ ਨੂੰ ਜਗ੍ਹਾ ਹੈ ਨਹੀਂ, ਤਾਂ ਅਸੀਂ ਆਪਣੇ ਘਰ ਸੁੱਖ ਆਰਾਮ ਦਾ ਜੀਵਨ ਬਤੀਤ ਕਰ ਰਹੇ ਹਾਂ।
ਇਹ ਸੰਘਰਸ਼ ਬਹੁਤ ਵੱਡਾ, ਕਿਵੇਂ ਤੁਸੀਂ ਇਹਨੂੰ ਮਤਲਬ ਸਿਰੇ ਅ, ਲਾਉਂਗੇ?
ਦੇਖੋ ਜੀ, ਇਹ ਪਬਲਿਕ ਦੇ ਸਹਿਯੋਗ ਨਾਲ ਹੀ ਇਹ ਸਿਰੇ ਲੱਗਣਾ। ਸਾਡੇ ਹਰ ਪਿੰਡ ਦੇ ਵਿੱਚ, ਸ਼ਹਿਰ ਦੇ ਵਿੱਚ ਜਿੰਨੀਆਂ ਗਰੀਬ ਬਸਤੀਆਂ, ਉੱਥੇ ਬੜੀ ਤੰਗੀ ਤੁਰਸ਼ੀ ਹੈ, ਬੜੇ ਲੋਕ ਤੰਗ ਨੇ, ਪਰ ਉਹ ਗੁਲਾਮ ਨੇ ਇੱਕ ਕਿਸਮ ਦੇ, ਆਵਾਜ਼ ਨਹੀਂ ਉਠਾ ਸਕਦੇ। ਪਤਾ ਨਹੀਂ ਉਹਨਾਂ ਤੇ ਰਾਜਸੀ ਲੋਕਾਂ ਦਾ ਦਬਾਅ ਜਾਂ ਕਿਸੇ ਕਿਸਮ ਦਾ ਵੀ। ਅਸੀਂ ਜਿਹੜਾ ਜਿਵੇਂ ਅਸੀਂ ਮਜ਼ਦੂਰ ਲੋਕ ਆਪਣੇ ਮਸਲ ਵੇਚ ਕੇ ਅਸੀਂ ਆਪਦੀ ਮੈਨ ਪਾਵਰ, ਅਸੀਂ ਮਿਹਨਤ ਮਜ਼ਦੂਰੀ ਕਰਕੇ ਆਪਦੇ ਨਿਆਣੇ ਪਾਲਦੇ ਆ, ਪਰ ਇੰਨੀ ਤਾਕਤ ਨਹੀਂ ਕਿਉਂਕਿ ਅਸੀਂ ਲੀਡਰਲੈਸ ਲੋਕ ਆ। ਜਿਹੜੇ ਲੋਕ ਧਾੜਵੀ ਨੇ, ਜਿਹੜੇ ਲੋਕ ਰਾਜਸੀ ਨੇ, ਉਹ ਲੋਕ ਪੈਸੇ ਦੇ ਜ਼ੋਰ ਨਾਲ ਸਰਕਾਰਾਂ ਬਣਾਉਂਦੇ ਆ, ਐਮਐਲਏ ਮੰਤਰੀ ਬਣਦੇ ਆ। ਪਰ ਜਿਹੜੇ ਸਾਡੇ ਜਿਹੜੇ ਲੋਕ ਆ, ਸਾਡੀ ਲੀਡਰਸ਼ਿਪ ਆ ਸਾਡੀ ਬਹੁਤੀ ਕਾਮਯਾਬ ਨਾ ਹੋਣ ਕਰਕੇ ਲੀਡਰਲੈਸ ਲੋਕ ਆ ਅਸੀਂ। ਜੇ ਨਾ ਸਾਡੇ ਪਿਛਲੇ ਚਾਲੀ ਸਾਲ ਤੋਂ ਮੈਂ ਦੇਖ ਰਿਹਾ ਕਿ ਸਾਡੇ ਕਿਸੇ ਵੀ ਲੀਡਰ ਨੇ, ਭਲਾ ਉਹ ਅਕਾਲੀ ਦਲ ਦਾ ਹੋਵੇ, ਕਾਂਗਰਸ ਦਾ ਹੋਵੇ ਜਾਂ ਜਿਹੜੀ ਮਰਜ਼ੀ ਪਾਰਟੀ ਦਾ ਇੱਥੋਂ ਦਾ ਲੀਡਰ ਹੋਵੇ, ਉਹਨੇ ਕਦੇ ਗਰੀਬਾਂ ਦੇ ਰਹਿਣ ਬਸੇਰੇ ਵਾਸਤੇ, ਉਹਨਾਂ ਨੂੰ ਮੁੜ ਵਸੇਬੇ ਵਾਸਤੇ, ਉਹਨਾਂ ਦੇ ਘਰ ਬਣਾਉਣ ਵਾਸਤੇ ਕਿਤੇ ਪੰਜ ਮਰਲਿਆਂ ਦੀ ਕਦੇ ਆਵਾਜ਼ ਨਹੀਂ ਉਠਾਈ। ਵੀ ਇਹਨਾਂ ਨੂੰ ਆਵਾਜ਼ ਜ਼ਰੂਰ ਉਠਾਉਂਦੇ ਆ ਕਿ ਅਸੀਂ ਪੰਜ ਪੰਜ ਮਰਲੇ ਦਿਆਂਗੇ, ਪਰ ਉਹ ਪੰਜ ਮਰਲੇ ਕੀ ਪੰਜ ਗੱਜ ਪੰਜ ਗੱਜ ਜਗ੍ਹਾ ਨਹੀਂ ਦਿੰਦੇ।
ਕਿਹੜਾ
ਸੋ ਅਸੀਂ ਰਾਜੇ ਫਰੀਦਕੋਟ ਦੀ ਜਿਹੜੀ ਬੇਆਬਾਦ ਜ਼ਮੀਨ ਪਈ ਹੈ,
ਕਿਹੜੇ ਕਿਹੜੇ ਦਿਨ ਜਿਹੜਾ ਜਿਹੜਾ ਸੰਘਰਸ਼ ਤੁਸੀਂ ਇਹ ਕਰ ਰਹੇ ਆ, ਕਿਹੜੇ ਦਿਨ ਮਤਲਬ ਉੱਥੇ ਹਮਲਾ ਧਾਵਾ ਬੋਲਣਾ ਉਸ ਜ਼ਮੀਨ ਦੇ ਉੱਪਰ?
ਗੱਲ ਇਹ ਹੈ ਜੀ, ਅਸੀਂ ਅੱਜ ਦੇਖੋ ਪਹਿਲੀ ਮੀਟਿੰਗ ਹੈ, ਲਗਭਗ ਡੇਢ ਸੌ ਦੋ ਸੌ ਬੰਦਾ ਇਕੱਠਾ ਇਕੱਤਰ ਹੋਇਆ। ਅਸੀਂ ਸਾਰੇ ਪੰਜਾਬ ਦੇ ਲੋਕਾਂ ਨੂੰ ਬੇਨਤੀ ਕਰਦੇ ਹਾਂ ਕਿ ਪੰਜਾਬ ਵਿੱਚ ਇਸ ਕਿਸਮ ਦੀ ਬੇਚਰਾਗ ਜ਼ਮੀਨ ਬਹੁਤ ਜ਼ਿਆਦਾ ਪਈ ਹੈ। ਜੇ ਅੱਜ ਪ੍ਰਵਾਸੀ ਭਾਰਤ ਪ੍ਰਵਾਸੀ ਪੰਜਾਬੀ ਬਿਹਾਰ ਤੋਂ, ਯੂਪੀ ਤੋਂ ਆ ਕੇ ਪੰਜਾਬ ਦੇ ਵਿੱਚ ਝੁੱਗੀਆਂ ਪਾ ਕੇ ਆਰਾਮ ਨਾਲ ਰਹਿ ਰਹੇ ਹੈ, ਆਪਦਾ ਜੀਵਨ ਜੀਵਨ ਗੁਜ਼ਾਰਾ ਕਰ ਰਹੇ ਹੈ, ਤੇ ਪੰਜਾਬ ਦੇ ਲੋਕ ਅਸੀਂ ਯਾਰ ਪੱਕੇ ਵਸਨੀਕ ਆ, ਸਾਡੇ ਰਹਿਣ ਨੂੰ ਜਗ੍ਹਾ ਹੈ ਨਹੀਂ, ਮਰਲਾ ਮਰਲਾ ਥਾਂ ਨਹੀਂ ਹੈ ਜਿੱਥੇ ਅਸੀਂ ਲੜੀ ਜਾਂਦੇ ਆ। ਔਰ ਅਸੀਂ ਆਪਣੇ ਲੋਕਾਂ ਨੂੰ ਇਹ ਜਿਹੜੀ ਲੰਮੀ ਲੜਾਈ ਲੜ ਕੇ ਅਸੀਂ ਜਲਦੀ ਅਸੀਂ ਇਹਨਾਂ ਨੂੰ ਜ਼ਰੂਰ ਆਪਣੇ ਘਰਾਂ ਵਾਲੇ ਆਪਣੀ ਜ਼ਮੀਨ ਦੇ ਮਾਲਕ ਬਣਾਵਾਂਗੇ। ਸੋ ਮੈਂ ਤੁਹਾਡੇ ਮਾਧਿਅਮ ਰਾਹੀਂ ਪੰਜਾਬ ਦੇ ਲੋਕਾਂ ਨੂੰ ਸਾਰਿਆਂ ਨੂੰ ਅਪੀਲ ਕਰਦਾ, ਵਿਸ਼ੇਸ਼ ਕਰਕੇ ਫਰੀਦਕੋਟ ਦੇ ਲੋਕਾਂ ਨੂੰ, ਕਿ ਪਿੰਡਾਂ ਦੇ ਵਿੱਚ ਜੋ ਤੁਸੀਂ ਜੂਨ ਗੁਜ਼ਾਰਾ ਕਰ ਰਹੇ ਹੋ ਇਹ ਬੜਾ ਮੰਦਭਾਗਾ, ਔਰ ਚੰਗਾ ਜੀਵਨ ਗੁਜ਼ਾਰਨ ਵਾਸਤੇ, ਆਪਣੇ ਬੱਚਿਆਂ ਦੇ ਵਿੱਚ ਸੁਚੱਜੇ ਭਵਿੱਖ ਵਾਸਤੇ ਆਓ, ਨਿਕਲੋ ਬਾਹਰ ਮਕਾਨੋਂ ਸੇ, ਜੰਗ ਲੜੋ ਬੇਈਮਾਨੋਂ ਸੇ। ਅਸੀਂ ਤੁਹਾਨੂੰ ਬਹੁਤਾ ਨਹੀਂ ਤਾਂ ਇੱਕ ਇੱਕ ਕਿੱਲਾ ਜ਼ਮੀਨ ਦੇ ਉੱਥੇ ਮਾਲਕ ਜ਼ਰੂਰ ਬਣਾਵਾਂਗੇ। ਸੋ ਆਉਣ ਵਾਲੀ ਮੀਟਿੰਗ ਦੇ ਵਿੱਚ ਜਿੱਦੇ ਵੀ ਸਾਡੇ ਕੋਲੇ ਪੰਜ ਹਜ਼ਾਰ ਬੰਦਾ ਇਕੱਠਾ ਹੋ ਗਿਆ, ਅਸੀਂ ਉਸ ਬੀੜ ਦੇ ਵਿੱਚ ਆਪਣੇ ਘਰ ਜਿਹੜੇ ਆ, ਭਲਾ ਝੁੱਗੀਆਂ ਪਾ ਕੇ ਰਹੀਏ ਸਾਲ ਸਾਲ ਛੇ ਛੇ ਮਹੀਨੇ, ਅਸੀਂ ਉੱਥੇ ਜ਼ਰੂਰ ਕਾਬਜ਼ ਹੋ ਜਾਵਾਂਗੇ।
ਸਾਡੇ ਨਾਲ ਭੁਪਿੰਦਰ ਸਿੰਘ।
ਆ ਜਾਏਗਾ, ਉਸ ਦਿਨ ਤੁਹਾਨੂੰ ਦਿਖਾ ਦੇਵਾਂਗੇ ਕਿ ਤੁਹਾਨੂੰ ਕਿਸੇ ਅੱਗੇ ਇਹ ਧਰਨੇ ਲਾਉਣ ਦੀ ਲੋੜ ਨਹੀਂ ਪਏਗੀ, ਕਿਸੇ ਅੱਗੇ ਹੱਥ ਕਰਨ ਦੀ।